ਇਹ ਜਿਹੜਾ ਇਸ ਟਾਈਮ 'ਤੇ ਆਹ ਅੰਦੋਲਨ ਚੱਲ ਰਿਹਾ ਹੈ, ਕਹਿਰ ਚੱਲ ਰਿਹਾ ਹੈ ਕਿਸਾਨਾਂ 'ਤੇ, ਕਦੇ ਜ਼ਿੰਦਗੀ 'ਚ ਮੈਂ ਨਹੀਂ ਸੀ ਵੇਖਿਆ। ਕਦੇ ਧਰਨਾ ਸੁਣਿਆ ਹੀ ਨਹੀਂ ਸੀ ਵੀ ਧਰਨਾ ਲਾਇਆ ਅਤੇ ਦੇਖ ਕਾਲੇ ਕਾਨੂੰਨ ਰੱਦ ਕਰਾ ਤੇ ਉਹ ਕਰ ਲਏ ਅਤੇ ਮੈਂ ਉਹਦਾ ਆਖਿਆ ਮੈਥੋਂ ਗਲਤੀ ਹੋ ਗਈ। ਫਿਰ ਅਸੀਂ ਮੈਂ ਕਿੰਨਾ ਹੋਰ ਦੇਖੀ ਕੈਦੀ ਬੰਦ ਕਰੇ ਜਿਹੜੇ ਕਿਸੇ ਦੇ ਪੁਰਾਣੇ, ਉਹਨਾਂ ਨੂੰ ਛੱਡੂੰਗਾ, ਹੋਰ ਜਾਂ ਕਿਸਾਨਾਂ ਦੇ ਕਰਜ਼ੇ ਮਾਫ ਕਰੂੰਗਾ। ਹੁਣ ਤਾਂ ਭਾਈ ਕੋਈ ਕੁਛ ਵੀ ਨਾ ਕਰੇ, ਰੱਖ ਲਾ ਵੀ ਜੇ ਕੋਈ ਕਰੂਗਾ ਤਾਂ ਜੇ ਲਾਲਚ ਦਿਖਾਊ, ਮੈਂ ਉਹ ਕੁਛ ਦੇਊਂਗਾ, ਵਾ ਉਹਨੂੰ ਵੋਟਾਂ ਦਾ ਮਾਰਿਆ ਕਰੂਗਾ। ਮੈਥੋਂ ਗਲਤੀ ਹੋ ਗਈ, ਉਹ ਤਾਂ ਗਲਤੀ ਆ ਕੇ ਮੰਨ ਗਿਆ। ਤੁਸੀਂ ਘਰੇ ਜਾਂਦੇ ਰਹੋ, ਮੈਂ ਹੱਥ ਬੰਨ੍ਹਦਾ, ਮੈਥੋਂ ਗਲਤੀ ਹੋ ਗਈ। ਅਤੇ ਜੇ ਘਰਾਂ ਨੂੰ ਘਰੇ ਤੇ ਦੁਬਾਰੇ ਕਾਹਦੀ ਖਾਤਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਕਰੀਆਂ। ਕਈ ਤਾਂ ਕੈਦੀ ਬੰਦ ਕਰ ਰੱਖਿਆ, ਕਈ ਕਿਸੇ ਦੀਆਂ ਕਿਸਾਨਾਂ ਦੀਆਂ ਕਿੰਨੀਆਂ ਮੰਗਾਂ ਸੀ ਅਤੇ ਕੋਈ ਪੂਰੀਆਂ ਨਹੀਂ ਹੈ। ਸਾਡੇ ਵਰਗੇ ਸਾਡੇ ਤਾਂ ਦੋ ਸਾਲ ਹੋ ਗਏ ਭਾਈ ਨਰਮਾ ਨਹੀਂ ਹੋਇਆ, ਭੁੱਖੇ ਢੇਏ ਬੈਠੇ ਹਾਂ।
ਕਿਸਾਨੀ ਅੰਦੋਲਨ ਦੇ ਸਟਾਰ ਪ੍ਰਚਾਰਕ ਅੱਸੀ ਸਾਲਾ ਬੇਬੇ ਮਹਿੰਦਰ ਕੌਰ, ਜਿਨ੍ਹਾਂ ਦੇ ਉੱਪਰ kangana ranaut ਨੇ ਟਿੱਪਣੀ ਕੀਤੀ ਸੀ ਕਿ ਇਹ ਜਿਹੜੀਆਂ ਮਹਿਲਾਵਾਂ ਨੇ ਇਹ ਤਾਂ ਪੈਸੇ ਲੈ ਕੇ ਧਰਨੇ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੇ ਕੋਲ ਅਸੀਂ ਇਸ ਵੇਲੇ ਬੈਠੇ ਹਾਂ। ਕਿਸਾਨੀ ਅੰਦੋਲਨ ਦੋ ਦੁਬਾਰਾ ਸ਼ੁਰੂ ਹੋ ਗਿਆ ਹੈ, ਮਜਬੂਰ ਹੋ ਗਏ ਨੇ ਕਿਸਾਨ ਕਿਉਂਕਿ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਦੁਬਾਰਾ ਸੜਕਾਂ ਤੇ ਆਉਣ ਦੇ ਲਈ ਮਜਬੂਰ ਹੋ ਗਏ ਹੈ। ਆਪਣੀ ਜੀ ਜਾਨ ਦੀ ਬਾਜ਼ੀ ਲਗਾ ਕੇ ਜਿਹੜਾ ਹੈ ਕਿਸਾਨ ਸੜਕਾਂ ਤੇ ਉਤਰਿਆ ਹੈ। ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈ ਕਿਸਾਨਾਂ ਨੂੰ ਦਿੱਲੀ ਐਂਟਰ ਹੋਣ ਤੋਂ ਰੋਕਣ ਦੇ ਲਈ ਕੀਤਾ ਗਿਆ ਹੈ ਕਿ ਅਜਿਹਾ ਪ੍ਰਬੰਧ ਤਾਂ ਅਸੀਂ ਆਪਣੇ ਦੇਸ਼ ਦੀਆਂ ਸਰਹੱਦਾਂ ਤੇ ਜੋ ਹੋਰਾਂ ਮੁਲਕਾਂ ਦੇ ਨਾਲ ਲੱਗਦੀਆਂ ਨੇ ਉਸ ਤੇ ਵੀ ਨਹੀਂ ਕਦੇ ਵੇਖਿਆ ਸੀਗਾ ਕਿ ਕਿੰਨੀ ਕਿੰਨੀ ਲੇਅਰਿੰਗ ਕਰਕੇ ਜਿਹੜਾ ਹੈ ਉਹਨਾਂ ਨੂੰ ਰੋਕਣ ਦੇ ਲਈ ਬੈਰੀਕੇਟਿੰਗ ਕੀਤੀ ਗਈ, ਸੀਮੈਂਟਡ ਸਲੈਬਸ ਬਣਾਈਆਂ ਗਈਆਂ ਔਰ ਇੱਕ ਸੌ ਚੌਦਾਂ ਕੰਪਨੀਜ਼ ਜਿਹੜੀ ਹੈ ਪੈਰਾਮਿਲਟਰੀ ਫੋਰਸ ਦੀ ਉਹਨਾਂ ਨੇ ਡਿਪਲੋਏ ਕੀਤੀ, ਸੱਤਰ ਹਜ਼ਾਰ ਕਰਮੀ ਜਿਹੜੇ ਨੇ ਉਹ ਲਗਾਏ। ਅਸੀਂ ਗੱਲਬਾਤ ਕਰਦੇ ਹਾਂ ਬੇਬੇ ਮਹਿੰਦਰ ਜੀ ਦੇ ਨਾਲ। ਬੇਬੇ ਮਹਿੰਦਰ ਜੀ ਉਹ ਮਹਿਲਾ ਹੈ ਜੋ ਕਿ ਪਿਛਲੇ ਵਾਰ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਹੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਆਈ ਸੀ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ ਭਾਈ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਤੁਹਾਡੀ ਸਿਹਤ ਕਿਵੇਂ ਹੈ? ਤੁਸੀਂ ਕਹਿੰਦੇ ਸੀ ਮੈਂ ਢਿੱਲੀ ਹੋ ਗਈ ਸੀ ਪਿੱਛੇ ਪਹਿਲਾਂ।
ਢਿੱਲੀ ਤਾਂ ਫਿਰ ਰੱਖ ਲਾ ਵੀ ਬੁਢੇਪਾ ਹੈਗਾ, ਫਿਰ ਢਿੱਲੇ ਹੁਣ ਛਾਲਾਂ ਥੋੜ੍ਹਾ ਹੀ ਪੈਂਦੀ, ਜੇ ਵੀ ਸਰੀਰ ਕਮਜ਼ੋਰਾ ਪੈ ਗਿਆ ਭਾਈ ਅਤੇ ਢਿੱਲੇ ਹੀ ਆ।
ਹੂੰ ਹੂੰ ਬੇਬੇ ਜੀ, ਬੇਬੇ ਜੀ ਮੈਂ ਇਹ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਇੰਨੀ ਉਮਰ ਤੁਹਾਡੀ ਅੱਸੀ ਸਾਲ ਦੇ ਨੇੜੇ ਹੋ ਤੁਸੀਂ, ਵੀ ਇੰਨੀ ਉਮਰ ਹੋ ਗਈ, ਪਹਿਲਾਂ ਕਦੇ ਜ਼ਿੰਦਗੀ ਦੇ ਵਿੱਚ ਕਦੇ ਐਡਾ ਵੱਡਾ ਤੁਸੀਂ ਦੇਖਿਆ ਵੀ ਕਿਸਾਨਾਂ ਨੂੰ ਅੰਦੋਲਨ ਕਰਨਾ ਪਵੇ ਔਰ ਬੈਕ ਟੂ ਬੈਕ ਦੂਜੀ ਵਾਰੀ ਕਿਸਾਨ ਜਿਹੜੇ ਹੈਗੇ ਉਹਨਾਂ ਨੂੰ ਦੁਬਾਰਾ ਮਜਬੂਰ ਹੋ ਗਿਆ ਕਿ ਉਹ ਦਿੱਲੀ ਜਾ ਕੇ ਬੈਠਣ ਸਰਹੱਦਾਂ ਤੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ। ਇਹ ਜਿਹੜਾ ਇਸ ਟਾਈਮ 'ਤੇ ਆਹ ਅੰਦੋਲਨ ਚੱਲ ਰਿਹਾ ਹੈ, ਕਹਿਰ ਚੱਲ ਰਿਹਾ ਹੈ ਕਿਸਾਨਾਂ 'ਤੇ, ਕਦੇ ਜ਼ਿੰਦਗੀ 'ਚ ਮੈਂ ਨਹੀਂ ਸੀ ਵੇਖਿਆ। ਕਦੇ ਧਰਨਾ ਸੁਣਿਆ ਹੀ ਨਹੀਂ ਸੀ ਵੀ ਧਰਨਾ ਲਾਇਆ ਅਤੇ ਦੇਖਣਾ ਤਾਂ ਕੀ ਸੀ, ਨਾ ਸੁਣਿਆ ਸੀ ਨਾ ਦੇਖਿਆ ਸੀ। ਅਤੇ ਆਹ ਦੋ ਸਾਲ ਹੋ ਗਏ ਮੰਗਾਂ ਮਨਾ ਕੇ ਮੋਦੀ ਸਾਹਿਬ ਕੋਲੋਂ ਤੁਰੇ ਸੀ ਅਤੇ ਵੀ ਆਹ ਤੈਨੂੰ ਕਾਲੇ ਕਾਨੂੰਨ ਰੱਦ ਕਰਾ ਤੇ ਉਹ ਕਰ ਲਏ ਅਤੇ ਮੈਂ ਉਹਦਾ ਆਖਿਆ ਮੈਥੋਂ ਗਲਤੀ ਹੋ ਗਈ। ਫਿਰ ਅਸੀਂ ਮੈਂ ਕਿੰਨਾ ਹੋਰ ਦੇਖੀ ਕੈਦੀ ਬੰਦ ਕਰੇ ਜਿਹੜੇ ਕਿਸੇ ਦੇ ਪੁਰਾਣੇ, ਉਹਨਾਂ ਨੂੰ ਛੱਡੂੰਗਾ, ਹੋਰ ਜਾਂ ਕਿਸਾਨਾਂ ਦੇ ਕਰਜ਼ੇ ਮਾਫ ਕਰੂੰਗਾ।
ਹੂੰ
ਹੁਣ ਤਾਂ ਭਾਈ ਕੋਈ ਕੁਛ ਵੀ ਨਾ ਕਰੇ, ਰੱਖ ਲਾ ਵੀ ਜੇ ਕੋਈ ਕਰੂਗਾ ਤਾਂ ਜੇ ਲਾਲਚ ਦਿਖਾਊ, ਮੈਂ ਉਹ ਕੁਛ ਦੇਊਂਗਾ, ਵਾ ਵੋਟਾਂ ਦਾ ਮਾਰਿਆ ਕਰੂਗਾ। ਜੇ ਕਿਸਾਨ ਜਾਂ ਸਾਰੀ ਜਨਤਾ ਪ੍ਰਸੰਨ ਹੋਊਗੀ ਤੇਰੇ ਰਾਜ 'ਤੇ ਤਾਂ ਤੈਨੂੰ ਵੋਟਾਂ ਤਾਂ ਹੀ ਪਾਉਣਗੇ। ਜਨਤਾ ਨੂੰ ਤਾਂ ਖੁਸ਼ ਤਾਂ ਪ੍ਰਸੰਨ ਰੱਖ, ਜਨਤਾ 'ਤੇ ਕੁਹਾੜਾ ਕਿਉਂ ਧਰਿਆ ਅਤੇ ਕਿਉਂ ਦੁਖੀ ਕਰਿਆ, ਅਤੇ ਉਹਨਾਂ ਨੂੰ ਔਖਾ ਨਾ ਕਰ।
ਹੂੰ
ਅਤੇ ਮੇਰੀ ਐਡੀ ਉਮਰ ਹੋ ਗਈ, ਮੈਂ ਤਾਂ ਧਰਨੇ ਸੁਣੇ ਵੇਖੇ ਨਹੀਂ ਸੀ। ਅਤੇ ਹੁਣ ਕਿਸਾਨ ਅੱਗੇ ਤਾਂ ਸਾਲ ਭਰ ਇੱਥੇ ਲਾ ਗਏ ਹੈ ਅਤੇ ਹੁਣ ਫੇਰ ਆ ਗਏ ਹੈ।
ਹੂੰ
ਹੁਣ ਖਬਰ ਸਾਲ ਬੈਠਣਗੇ ਕਿ ਛੇ ਮਹੀਨੇ ਕਿ ਦੋ ਸਾਲ। ਅਤੇ ਇਹ ਇਹਨਾਂ ਨੂੰ ਕਾਹਦੀ ਖਾਤਰ ਸੱਦਿਆ ਉੱਥੇ ਵੀ ਧਰਨੇ ਲਾਓ? ਉਹਨਾਂ ਦੀਆਂ ਮੰਗਾਂ ਨਾ ਪੂਰੀਆਂ ਗਈਆਂ ਕੀਤੀਆਂ ਤਾਂ ਹੀ ਗਏ ਨੇ ਉੱਥੇ।
ਹੂੰ
ਅਤੇ ਅੱਗੇ ਕਿੱਡੇ ਕਿੱਡੇ ਜ਼ੁਲਮ ਸਰਕਾਰਾਂ 'ਤੇ ਹੋ ਰਹੇ, ਕਿਹੋ ਜਿਹੇ ਜਿਹੇ ਗੱਭਰੂ ਜਵਾਨ ਮਾਰੇ ਗਏ, ਸਿੱਧੂ ਮੂਸੇ ਵਰਗੇ ਮਾਰੇ ਗਏ, ਘਰ ਪੱਟੇ ਗਏ ਅਗਲਿਆਂ ਦੇ, ਮਾਪੇ ਰੁਲਦੇ ਫਿਰਦੇ ਨਾ, ਉਹ ਕਿੱਥੋਂ ਪੁੱਤ ਪਾਲਣਗੇ?
ਹਾਏ ਹਾਏ
ਨਾ ਮੁੱਲ ਥਿਆਵੇ ਨਾ ਮੰਗਿਆ ਥਿਆਵੇ, ਅਤੇ ਕਿੱਥੋਂ ਉਹ ਰੱਖ ਲਾ ਵੀ ਇਸ ਤਰ੍ਹਾਂ। ਅਤੇ ਸਰਕਾਰਾਂ ਐਡੀਆਂ ਅਣਗਹਿਲੀ ਅਤੇ ਉਹਦਾ ਪੜਤਾਲ ਹੀ ਨਾ ਕਰੀ ਵੀ ਕੀ ਹੋ ਗਿਆ।
ਹੂੰ
ਇਹਦਾ ਐਂ ਕਹੇ ਸੀ ਧਿਆਨ ਆਏ ਉਹਨਾਂ 'ਤੇ ਕਿੰਨਾ ਵੇਖੀ ਹੁੰਦਾ। ਜਪ ਤਪ ਕਰਕੇ ਮਾਨਸ ਦੇਹ ਮਿਲਦੀ ਹੈ ਚੁਰਾਸੀ, ਅਤੇ ਉਹ ਅਧੂਰੀ ਗਈ ਐਵੇਂ ਹੀ। ਅਤੇ ਉਹ ਦੁਨੀਆ ਦੇ ਕੀ ਸੁੱਖ ਵੇਖਿਆ ਉਹਨੇ ਅਤੇ ਕੀ ਵੇਖਿਆ ਅਤੇ ਕੀ ਖਾਇਆ ਅਤੇ ਕੀ ਹੰਢਾਇਆ, ਇਹ ਐਂ ਹੀ ਚੱਲ ਗਿਆ।
ਹੂੰ
ਉਹਦਾ ਦੁੱਖ ਨਾ ਤਾਂ ਮਾਂ ਪਿਓ ਤੋਂ ਵੰਡਾਇਆ ਗਿਆ ਵੀ ਕਿੱਥੋਂ ਤੇਰਾ ਘਰ ਪੂਰਾ ਕਰ ਦਈਏ, ਕੀ ਤੇਰੇ ਮੇਰੇ ਵਰਗੇ ਕਰ ਦੇਣਗੇ।
ਹੂੰ
ਅਤੇ ਕੋਈ ਜੇ ਕੋਈ ਕੁਛ ਦਿੱਤਣ ਦੇਣ ਜੋਗੇ ਜੇ ਹੋਈਏ ਤਾਂ ਦੇ ਦਈਏ, ਅਤੇ ਦੇਣ ਵਾਲੀ ਤਾਂ ਚੀਜ਼ ਨਹੀਂ, ਉਹ ਤਾਂ ਵੀ ਐਂ ਆਪਾਂ ਤਾਂ ਸਬਰ ਕਰ ਲੈਂਦੇ ਵੀ ਰੱਬ ਲੈ ਗਿਆ, ਭਾਣਾ ਮੰਨ ਲਿਆ। ਪਰ ਸਰਕਾਰਾਂ ਨੇ ਤਾਂ ਉਹਦਾ ਪਿੱਛਾ ਕਰਨਾ ਸੀ, ਉਹਦਾ ਸੰਭਾਲਣਾ ਪੜਤਾਲਣਾ ਸੀ ਵੀ ਘਰ ਪੱਟਿਆ ਗਿਆ। ਇਹੋ ਜਿਹੀਆਂ ਸਰਕਾਰਾਂ ਅਤੇ ਉਹਦਾ ਪਹਿਰਾ ਨਹੀਂ ਦਿੱਤਾ ਉਸ 'ਤੇ ਵੀ ਵੀ ਇਹਨੂੰ ਵੀ ਘਰ ਸੰਭਾਲ ਕੇ ਜਾਂ ਐਡਾ ਕੰਮ ਜਿਹਨੇ ਜ਼ਾਲਮਾਂ ਨੇ ਇਹੋ ਜਿਹਾ ਕੰਮ ਕਰਿਆ ਅਤੇ ਉਹਨਾਂ ਨਹੀਂ ਤਸੀਹਾ ਦਿੱਤਾ ਵੀ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ।
ਹੂੰ
ਉਹ ਤਾਂ ਦੁਨੀਆ 'ਤੇ ਜਾਣ ਤੋਂ ਇਹ ਜੱਗ ਮਿੱਠਾ, ਅਗਲਾ ਕਿੱਥੇ ਜੀਅ ਕਰਦਾ ਜਾਣ ਨੂੰ?
ਬਿਲਕੁਲ।
ਹਰੇਕ ਹੀ ਆਖਦਾ ਮੈਂ ਸੌ ਸਾਲ ਦਾ ਹੋਵਾਂ, ਸੁਖੀ ਵਸਾਂ।
ਹੂੰ
ਅਤੇ ਦੁਨੀਆ ਤਾਂ ਭੁੱਖੀ ਤਿਹਾਈ ਅਤੇ ਉੱਥੇ ਬੈਠੀ ਹੈ। ਆਪਾਂ ਇਹ ਆਖਦੇ ਹਾਂ ਸਭ ਦਾ ਭਲਾ, ਹੇ ਪਰਮਾਤਮਾ, ਰੋਟੀ ਪਾਣੀ ਖਾਂਦੇ ਹਾਂ, ਸਭ ਨੂੰ ਦੇਈਂ, ਸਭ ਦਾ ਭਲਾ ਹੋਵੇ, ਸਭ ਨੂੰ ਦੇਈਂ, ਸਭ ਦਾ ਭਲਾ ਹੋਵੇ। ਆਪਾਂ ਆਹੀ ਸੁੱਖ ਮਨਾਉਂਦੇ ਹਾਂ। ਇਹ ਕੀ ਹੋਇਆ ਕਿ ਜੀਆਂ ਜਨਤਾ ਦੇ ਹੋ ਕੇ ਰਾਜਾ ਅਤੇ ਜਨਤਾ ਦੇ ਗਲ ਘੁੱਟ ਦੇਵੇ।
ਬੇਬੇ ਜੀ ਜੀ ਬੇਬੇ ਜੀ, ਜਦੋਂ ਪਿਛਲਾ ਅੰਦੋਲਨ ਮੁੱਕਿਆ ਸੀ ਆ, ਮੋਦੀ ਸਰਕਾਰ ਨੇ ਵਾਪਿਸ ਲਏ ਸੀ, ਮੋਦੀ ਸਾਹਿਬ ਨੇ ਆਪ ਆ ਕੇ ਗੁਰਪੁਰਬ ਵਾਲੇ ਦਿਨ ਇਹ ਆਖਿਆ ਸੀਗਾ ਕਿ ਅਸੀਂ ਇਹ ਕਾਨੂੰਨ ਵਾਪਿਸ ਲੈਂਦੇ ਹਾਂ, ਰੀਪੀਲ ਕਰਦੇ ਹਾਂ ਇਹ ਲਾਜ਼ ਆ ਜਿਹੜੇ। ਤਾਂ ਉਦੋਂ ਉਸ ਵੇਲੇ ਮੈਨੂੰ ਯਾਦ ਹੈ ਤੁਸੀਂ ਲੱਡੂ ਵੰਡੇ ਸੀ ਖੁਸ਼ੀ ਦੇ ਵਿੱਚ ਕਿ ਸਾਡੀ ਜਿੱਤ ਹੋਈ ਹੈ।
ਵੰਡੇ ਸੀ ਭਾਈ
ਕਿਤੇ ਤੁਹਾਨੂੰ ਲੱਗਦਾ ਸੀਗਾ ਕਿ ਦੁਬਾਰਾ ਨੌਬਤ ਆ ਜੂਗੀ ਉੱਥੇ ਜਾ ਕੇ ਬੈਠਣ ਦੀ ਜਿਹੜੇ ਉਹ ਕਿਸਾ?
ਕੋਈ ਨਹੀਂ ਸੀ ਤਾਂ ਖੁਸ਼ ਹੋਏ ਤੇ ਬਾਜੇ ਗਾਜੇ ਲਿਆ ਕੇ ਆਏ ਸੀ ਕਿਸਾਨ, ਮਸਾਂ ਛੁੱਟੀ ਲੈ ਕੇ ਆਏ ਸੀ।
ਹਾਂ।
ਤੇ ਮੋਦੀ ਸਾਹਿਬ ਮੰਨ ਗਿਆ ਸੀ ਮੈਥੋਂ ਗਲਤੀ ਹੋ ਗਈ, ਉਹ ਤਾਂ ਗਲਤੀ ਆ ਕੇ ਮੰਨ ਗਿਆ। ਤੇ ਅਸੀਂ ਘਰੇ ਜਾਂਦੇ ਰਹੋ, ਮੈਂ ਹੱਥ ਬੰਨ੍ਹਦਾ, ਮੈਥੋਂ ਗਲਤੀ ਹੋ ਗਈ। ਤੇ ਜੇ ਘਰਾਂ ਨੂੰ ਘਰੇ ਤੇ ਦੁਬਾਰੇ ਕਾਹਦੀ ਖਾਤਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਕਰੀਆਂ। ਕਈ ਤਾਂ ਕੈਦੀ ਬੰਦ ਕਰ ਰੱਖਿਆ, ਕਈ ਕਿਸੇ ਦੀਆਂ ਕਿਸਾਨਾਂ ਦੀਆਂ ਕਿੰਨੀਆਂ ਮੰਗਾਂ ਸੀ ਤੇ ਕੋਈ ਪੂਰੀਆਂ ਨਹੀਂ। ਸਾਡੇ ਵਰਗੇ ਸਾਡੇ ਤਾਂ ਦੋ ਸਾਲ ਹੋ ਗਏ ਭਾਈ ਨਰਮਾ ਨਹੀਂ ਹੋਇਆ, ਭੁੱਖੇ ਤਿਹਾਏ ਬੈਠੇ ਹਾਂ। ਆਹ ਗਾਂ ਮਿਲਦੀ, ਇੱਕ ਮੈਂਹ ਮਿਲਦੀ ਹੈ ਤੇ ਅੱਜ ਤੇ ਦੁੱਧ ਮੁੱਲ ਲਿਆਉਂਦੇ ਰਹੇ ਹਾਂ। ਤੇ ਜਦੋਂ ਨਰਮੇ ਨਾ ਹੋਏ ਤੇ ਭਾਈ ਕੋਈ ਗੁੜ ਚਾਹ ਲਿਆਇਆ ਕਰਾਂਗੇ, ਕੋਈ ਹੋਰ ਲੀੜਾ ਕੱਪੜਾ ਦਾ ਜੇ ਆਖੀ ਦਾ ਕੋਈ ਹਜੇ ਪੁਰਾਣੇ ਸਰਾਣੇ ਪਾ ਕੇ ਬੈਠੇ ਹਾਂ। ਜਦੋਂ ਗਾਂਹ ਨਰਮੇ ਨਾ ਹੋਏ ਤੇ ਉਸੇ ਤਰ੍ਹਾਂ ਬੈਠੇ ਭਾਈ ਭੁੱਖੇ ਤਿਹਾਏ। ਨਰਮੇ ਹੁੰਦੇ ਨਹੀਂ ਤੇ ਉਲਟ ਕੇ ਮੋਦੀ ਹੋਰੀ ਉੱਥੇ ਸਾਦੇ ਤੇ ਐਂ ਤਾਂ ਆਉਂਦੀ ਨਹੀਂ, ਜ਼ਿਮੀਂਦਾਰਾਂ ਦੀਆਂ ਫਸਲਾਂ ਮਾਰੀਆਂ ਗਈਆਂ ਤੇ ਜਨਤਾ ਕਾਹਦੇ ਸਿਰ 'ਤੇ ਸੌਖੀ ਰਹੂਗੀ? ਦਿਹਾੜੀ ਮਜ਼ਦੂਰੀ ਕਾਹਦੀ ਖਾਤਰ ਚੱਲੂ? ਤੇ ਫੈਕਟਰੀਆਂ ਮਿੱਲ ਨਰਮੇ ਪਿੰਜਣ ਬੁਲਾਉਣ ਵਾਲੇ ਕਿੱਥੇ ਵੇਖੀ ਦਾ ਚੱਲਣਗੇ?
ਹੂੰ
ਮਿੱਲ ਵੀ ਫੇਲ, ਮਜ਼ਦੂਰ ਵੀ ਫੇਲ, ਸਾਰਾ ਕੰਮ ਫੇਲ ਕਰਤਾ।
ਹੂੰ
ਜੋ ਫੇਲ ਕਰਤਾ ਤੇ ਹਜੇ ਰਹਿੰਦਾ ਖੁੰਦਾ ਹਜੇ ਕਿਸਾਨਾਂ ਨੂੰ ਉੱਥੇ ਸਾਲਿਆ ਨਾ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਤੇ ਕਿਸਾਨ ਤੇ ਕਿਸਾਨਾਂ ਦੇ ਬੱਚੇ ਤਾਂ ਭਾਈ ਦੁਖੀ ਹੁੰਦੇ ਫਿਰਦੇ ਆ।
ਹੂੰ
ਮਾਵਾਂ ਮੇਰੇ ਵਰਗੀਆਂ ਤਾਂ ਬੈਠੀਆਂ ਤਾਂ ਨਾ ਤਾਂ ਤੁਰਿਆ ਜਾਂਦੇ, ਜੇ ਕੋਈ ਜ਼ੋਰ ਹੋਵੇ ਤਾਂ ਉਹ ਜਾਗੇ। ਤੇ ਹੁਣ ਜੇ ਕਿਸਾਨ ਆਖਣਗੇ ਅਸੀਂ ਆਓ ਤੇ ਅਸੀਂ ਤਾਂ ਭਾਈ ਰੁੜ ਕੇ ਵੀ ਜਾਵਾਂਗੇ, ਅਸੀਂ ਤਾਂ ਜਾਣਾ ਹੀ ਜਾਣਾ।
ਹਾਏ ਹਾਏ,
ਜੇ ਕਿਸਾਨ ਮਰੀ ਜਾਂਦੇ ਆ, ਨੌਜਵਾਨ, ਅਸੀਂ ਤਾਂ ਜਾਣਾ ਹੀ ਜਾਣਾ।
ਤੁਸੀਂ ਹੁਣ ਵੀ ਜਾਣ ਨੂੰ ਤਿਆਰ ਹੋ ਉੱਥੇ?
ਅਸੀਂ ਤਾਂ ਇੱਥੇ ਘਰੇ ਬੈਠੇ ਕੀ ਕਰਦੇ ਆਏ ਆਖੀ ਜਾਂਦੇ ਵੀ ਫਲਾਨਾ ਮਰ ਗਿਆ ਜਾਂ ਫਲਾਨਾ ਭੁੱਖਾ ਤੇ ਬੈਠਾ, ਤੇ ਫਿਰ ਸਾਡਾ ਇੱਥੇ ਰੋਟੀਆਂ ਰੱਜ ਕੇ ਖਾਣ ਦਾ ਕੀ ਫਾਇਦਾ? ਇਹੋ ਜਿਹੀਆਂ ਰੋਟੀਆਂ ਖਾਣੋਂ ਤਾਂ ਅਸੀਂ ਤਾਂ ਉਹਨਾਂ ਦੇ ਨਾਲ ਹੀ ਮਰਾਂਗੇ, ਜੋ ਮਰਨਗੇ ਨਾ ਨਾਲ ਹੀ ਮਰਾਂਗੇ। ਮੈਂ ਤਾਂ ਉਹਨਾਂ ਨੂੰ ਕਿਸਾਨਾਂ ਨੂੰ ਪਹਿਲਾਂ ਜਾਊਂਗੀ ਵੀ ਸਾਡੇ ਗੁਰੂਆਂ ਦੀਆਂ ਦਿੱਤੀਆਂ ਚੀਜ਼ਾਂ ਤੇ ਸਾਤੋਂ ਉਹ ਹੀ ਗਲਤ ਕਿਸਾਨ ਕੋਈ ਗਲਤ ਸਰਕਾਰਾਂ ਖੋਹੀ ਜਾਂਦੀ ਤੇ ਸਾਡੇ ਗਰੀਬਾਂ ਤੇ ਕਿਸਾਨਾਂ ਤੇ ਕੁਹਾੜਾ ਧਰੇ।
ਹੂੰ
ਜਾਇਦਾਦਾਂ ਸਾਡੇ ਗੁਰੂਆਂ ਦੀਆਂ ਦਿੱਤੀਆਂ। ਜੇ ਕਿਸਾਨ ਮੁੱਕ ਸਿੱਖ ਮੋੜ ਗਏ ਸੀ, ਅਸੀਂ ਨਹੀਂ ਜਾਂਦੇ, ਅਸੀਂ ਸਿੱਖ ਨਹੀਂ ਗੁਰੂ ਜੀ ਤੇਰੇ, ਤੂੰ ਨਹੀਂ ਸਾਡਾ ਗੁਰੂ ਪਾਤਸ਼ਾਹ। ਮਾਤਾ ਭਾਗੋ ਨੇ ਆਖਿਆ ਸੀ ਮੈਂ ਜਾਂਦੀ ਹਾਂ, ਤੁਸੀਂ ਬੰਗਾਂ ਪਾ ਲਓ ਚੂੜੀਆਂ।
ਹੂੰ ਹਾਏ ਹਾਏ।
ਮਾਤਾ ਭਾਗੋ ਨੇ ਘੋੜੇ 'ਤੇ ਚੜ੍ਹ ਕੇ ਤੇ ਲੜਾਈ ਕਰੀ ਸੀ ਤੇ ਸਾਹਮਣਾ ਕਰਿਆ ਸੀ ਮੁਗਲਾਂ ਦਾ, ਕੱਟੜ ਸਰਕਾਰਾਂ ਦਾ। ਉਹਨਾਂ ਨੇ ਵੀ ਝੂਠੀਆਂ ਸਹੁੰਆਂ ਪਾ ਕੇ ਸ੍ਰੀ ਗੁਰੂਆਂ ਨੂੰ ਸਾਨੂੰ ਕਿਲ੍ਹੇ 'ਚੋਂ ਬਾਹਰ ਕੱਢਤਾ ਸੀ।
ਹੂੰ
ਆਦੇ ਆਟੇ ਦੀ ਗਊ ਬਣਾ ਕੇ ਕੁਛ ਨਹੀਂ ਆਏ ਤੁਹਾਨੂੰ। ਤੇ ਉਹਨਾਂ ਨੇ ਖੱਚਰਾਂ ਦੇ ਪਾ ਕੇ ਨਾ ਟੁੱਟੇ ਫੁੱਟੇ ਸੰਦ 'ਤੇ ਵੀ ਤੋਰਤੀਆਂ ਤੇ ਉਹਨੂੰ ਲੁੱਟਣ ਪੈ ਗਏ ਸੀ। ਇਹ ਤਾਂ ਮੋਦੀ ਸਾਹਿਬ ਤਾਂ ਉਹ ਧਜਾ ਕੇ ਤੇ ਅਗਲੇ ਨੂੰ ਲੁੱਟਣ ਪੈਂਦਾ। ਧਜਾ ਕੇ ਤਾਂ ਆਖਦਾ ਜਾਂਦੇ ਰਹੋ, ਮੈਂ ਮੰਨ ਲਈਆਂ ਤੁਹਾਡੀਆਂ ਮੰਗਾਂ, ਤੁਹਾਨੂੰ ਕੁਛ ਨਹੀਂ ਆਦਾ। ਤੇ ਜੇ ਕਾਲੇ ਕਾਨੂੰਨ ਦੀਆਂ ਜੇ ਉਹ ਮੰਗਾਂ ਮੰਗੀਆਂ, ਕਾਲੇ ਕਾਨੂੰਨ ਰੱਦ ਕਰੇ ਵੀ ਜਾਓ ਤੁਸੀਂ, ਮੈਥੋਂ ਗਲਤੀ ਹੋ ਗਈ, ਅਤੇ ਹੁਣ ਜਿਹੜੀਆਂ ਨਵੀਆਂ ਮੰਗਾਂ ਸੀ ਉਹ ਨਾ ਪੂਰੀਆਂ ਕੀਤੀਆਂ। ਜਿਹੜੇ ਲੇਖੇ ਜਾਨਾਂ ਲਾ ਲਾ ਮਰੀ ਜਾਂਦੇ, ਨਾ ਤਾਂ ਉਹਨਾਂ 'ਤੇ ਜਵਾਨੀਆਂ ਆਉਣ ਅਤੇ ਨਾ ਮੁੜ ਕੇ ਦੁਨੀਆ 'ਤੇ ਆਉਣ, ਕੀ ਪਤਾ ਕਿਹੜੀਆਂ ਜੂਨਾਂ 'ਚ ਬਹਿਣਗੇ।
ਹੂੰ
ਅਤੇ ਮਾਨਸ ਜਨਮ ਤਾਂ ਇੱਕ ਵਾਰੀ ਮਿਲਦਾ ਹੈ
ਬਿਲਕੁਲ ਜੀ।
ਹੀਰਾ, ਅਤੇ ਮਾਨਸ ਜਨਮਾਂ ਨੂੰ ਦਵੇ ਕਮਾਉਣ ਨੂੰ ਤਾਂ ਸਰਕਾਰਾਂ ਨੇ ਵੀ ਫੈਕਟਰੀਆਂ ਚਲਾ ਦੀਆਂ, ਚਿੱਟੇ ਖਾ ਲਓ, ਭੁੱਕੀਆਂ ਖਾ ਲਓ, ਹੋਰ ਕੀ ਖਾ ਲਓ, ਹੋਰ ਹੀ ਅੱਗ ਸੁਆਹ ਖਾਣੀ।
ਹੂੰ ਹੂੰ
ਮੈਂ ਤਾਂ ਨਾਮ ਹੀ ਜਾਣਦੀ, ਅਨਪੜ੍ਹ ਬੁੜੀ ਹਾਂ, ਮੈਂ ਤੈਨੂੰ ਕੀ ਦੱਸਾਂ ਵੀ ਕੀ ਕਿਹੇ ਜਿਹੀਆਂ ਰੱਖ ਲੈ, ਖਾਣੇ ਗਲਤ ਬਣਾ ਤੇ ਅਤੇ ਉੱਥੇ ਦੀ ਜਾਂਦਿਆਂ ਦੀਆਂ ਬੰਦਿਆਂ ਦੀਆਂ ਜਾਨਾਂ ਨਿਕਲ ਜਾਂਦੀਆਂ।
ਹੂੰ ਹੂੰ
ਉਹੋ ਜਿਹੇ ਖਾਣ ਦੇ ਮਾਰੇ ਅਤੇ ਘਰਾਂ ਨੂੰ ਲੋਕਾਂ ਜਿਹਦੇ ਕੋਲ ਕਿਸੇ ਸੇਰ ਦਾਣੇ ਹੈ ਅਤੇ ਉਹ ਵੀ ਲੁੱਟ ਕੇ ਲੈ ਜਾਂਦੇ ਰਾਤ ਨੂੰ। ਸਾਰੀ ਸਾਰੀ ਰਾਤ ਲੋਕਾਂ ਦੇ ਜਾਗਰ ਵੀ ਰੱਖੀ ਜਾਂਦੀ। ਮਾੜੀ ਕਿਸੇ ਕੋਈ ਮੋਬਾਇਲ ਖੋਹ ਲਿਆ ਕਿਸੇ ਦਾ, ਬੱਕਰਾ ਛੱਤ ਲੈ ਗਏ, ਕਿਸੇ ਦੀ ਮੈਂਹ ਖੋਲ੍ਹ ਕੇ ਲੈ ਗਏ, ਕਿਸੇ ਦਾ ਕੁਛ ਖੋਲ੍ਹ ਕੇ ਲੈ ਗਏ, ਇੱਕ ਟਰੈਕਟਰ ਲੈ ਗਏ, ਕਿਸੇ ਦਾ ਕੁਛ ਖੋਲ੍ਹ ਲਿਆ ਅਤੇ ਲੁੱਟਾਂ ਮਾਰੀ ਚੱਲੀ ਪਈ।
ਹੂੰ
ਅਤੇ ਲੋਕ ਕਿੱਥੇ ਕਿੱਥੇ ਰਾਖੀ ਰੱਖ ਲੈਣਗੇ?
ਸਹੀ ਗੱਲ ਹੈ।
ਹੂੰ ਕਿੱਥੇ ਰਾਖੀਆਂ ਰੱਖੀਆਂ ਜਾਂਦੀਆਂ? ਕਿੱਥੇ ਕਿੱਥੇ ਲੋਕ ਰੱਖ ਲੈਣਗੇ ਰਾਖੀਆਂ?
ਹੂੰ
ਕੋਈ ਰਾਖੀਆਂ ਨਹੀਂ ਰੱਖੀਆਂ ਭਾਈ। ਦੇਸ਼ ਮੁਲਕ ਤਾਂ ਸਰ ਸਰਕਾਰਾਂ ਨੇ ਸਾਰਾ ਲੁਟੇਰਾ ਬਣਾ ਤਾ ਵੀ ਲੁੱਟ ਕੇ ਖਾ ਲਓ, ਲੁੱਟ ਕੇ ਖਾ ਲਓ। ਅਤੇ ਕੋਈ ਆ ਜੂਗਾ ਕੋਈ ਮਹਾਰਾਜ ਦਾ ਭੇਜਿਆ, ਕੋਈ ਮਹਾਰਾਜ ਆਪ ਹੀ ਰੂਪ ਧਰ ਕੇ ਉਹ ਜਿਹੜਾ ਦੇਸ਼ ਦਾ ਟਿਕਾਊਗਾ।
ਜਿਹੜਾ ਜਿਹੜਾ ਹੁਣ ਆਗਾਮੀ ਚੋਣਾਂ ਨੇ, ਹੁਣ ਚੋਣਾਂ ਹੋਣੀਆਂ ਨੇ, ਐਮਪੀ ਇਲੈਕਸ਼ਨ ਹੋਣੀ ਹੈ, ਤਾਂ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਅੰਦੋਲਨ ਫੇਰ ਤੋਂ ਇੱਕ ਵਾਰੀ ਉੱਠ ਗਿਆ, ਇਹਦਾ ਉਹਨਾਂ ਚੋਣਾਂ ਦੇ ਉੱਪਰ ਕੀ ਅਸਰ ਹੋਊਗਾ?
ਹਾਂ,
ਕਿਉਂਕਿ ਮੋਦੀ ਕਹਿੰਦਾ ਵੀ ਮੈਂ ਤਾਂ ਤੀਜੀ ਵਾਰੀ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਜਾ ਰਿਹਾ।
ਅੱਛਾ, ਤੀਜੀ ਵਾਰ ਜਾਣ ਰਹੇ।
ਹੂੰ
ਉਹ ਤਾਂ ਭਾਈ ਆਪਾਂ ਤਾਂ ਕੀ ਆਖਦੇ ਨੇ, ਐਡਾ ਮਾਣ ਹੰਕਾਰ ਕਰਦੇ ਨੇ ਤਾਂ ਪਰਮਾਤਮਾ ਨੂੰ ਪਤਾ ਹੈ। ਜੇ ਕੋਈ ਪਰਮਾਤਮਾ ਹੈ ਜਾਂ ਉਹਦੇ ਜੇ ਪਰਮਾਤਮਾ ਹੈ ਤਾਂ ਮੋਦੀ ਫਿਰ ਤਾਂ ਹੀ ਹੋਇਆ ਹੋਇਆ। ਜੇ ਜੇ ਪਰਮਾਤਮਾ ਸਹਾਰੇ ਤੇ ਮੋਦੀ ਦੂਜੀ ਵਾਰ ਰਾਜ ਰਾਜ ਕਰ ਲੇ, ਜੇ ਤੀਜੀ ਵਾਰ ਰਾਜ ਲੈ ਜੇ।
ਹੂੰ
ਜੇ ਪਰਮਾਤਮਾ ਕਿਸਾਨਾਂ ਦੇ ਵੱਲ ਹੋਊ ਤਾਂ ਮੁੜ ਕੇ ਰਾਜ ਫਿਰ ਕਾਹਨੂੰ ਕਰਾਊਗਾ ਮੋਦੀ ਤੋਂ? ਅਤੇ ਜੇ ਮੋਦੀ ਕਿਸਾਨ ਭੁੱਖੇ ਦੇ ਅਤੇ ਮੋਦੀ ਨਾ ਭੁੱਖਾ ਤੇ ਮਰਿਆ, ਅਤੇ ਫਿਰ ਰੱਬ ਕਾਹਨੂੰ ਵੀ ਮੋਗੀ ਮੋਦੀ ਤਾਂ ਉਦੋਂ ਵੀ ਸਮਾਂ ਕਿਸਾਨਾਂ ਦੀ ਜੁੱਤੀਆਂ ਪੂੰਝਦਾ ਫਿਰੂਗਾ ਭਾਈ।
ਹੂੰ ਹੂੰ ਜੀ। ਬਹੁਤ ਬਹੁਤ ਧੰਨਵਾਦ ਬੇਬੇ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤੇ ਬੇਬੇ ਮਹਿੰਦਰ ਕੌਰ ਸੀਗੇ ਸਾਡੇ ਨਾਲ, ਇਹ ਉਹ ਮਹਿਲਾ ਜਿਨ੍ਹਾਂ ਦੇ ਬਾਰੇ kangana ranaut ਨੇ ਟਿੱਪਣੀ ਕੀਤੀ ਸੀ ਕਿ ਇਹ ਤਾਂ ਸ਼ਾਹੀਨ ਬਾਗ ਵਾਲੀ ਬੇਬੇ ਹੈ ਔਰ ਅਤੇ ਇਹ ਸੌ ਸੌ ਰੁਪਇਆ ਲੈ ਕੇ ਜਿਹੜਾ ਹੈਗਾ ਇਹ ਦਿਹਾੜੀਆਂ ਤੇ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬੇਬੇ ਜੀ ਦੀ ਜਿਹੜੀ ਕਮਰ ਹੈ ਉਹ ਝੁਕੀ ਹੋਈ ਹੈ, ਸਿੱਧੇ ਹੋ ਕੇ ਚੱਲ ਵੀ ਨਹੀਂ ਸਕਦੇ ਹੈਗੇ ਔਰ ਅੱਸੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ, ਪਰ ਇਹਨਾਂ ਦੇ ਵਿੱਚ ਅੱਜ ਵੀ ਜਿਹੜਾ ਜਜ਼ਬਾ ਹੈ ਉਹ ਬਰਕਰਾਰ ਹੈ ਅਤੇ ਅੱਜ ਵੀ ਇਹ ਜਿਹੜਾ ਹੈਗਾ ਕਿਸਾਨਾਂ ਦੇ ਪ੍ਰੋਟੈਸਟ ਨੂੰ ਜਿਹੜਾ ਹੈਗਾ ਸਮਰਥਨ ਦੇ ਰਹੇ ਨੇ ਔਰ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਉਹਨਾਂ ਦੇ ਨਾਲ ਹੈ, ਜੇ ਉੱਥੇ ਜੀ ਜਾਨ ਲਗਾ ਕੇ ਬੈਠਣਾ ਹੋਇਆ ਤਾਂ ਉਹਦੇ ਲਈ ਵੀ ਅਸੀਂ ਤਿਆਰ ਹੈ ਔਰ ਬਹੁਤ ਛੇਤੀ ਜਿਹੜੇ ਬੇਬੇ ਮਹਿੰਦਰ ਕੌਰ ਹੈ ਉਹ ਇਸ ਧਰਨੇ ਦੇ ਵਿੱਚ ਵੀ ਸ਼ਾਮਿਲ ਹੋਣਗੇ।